ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਜੋ ਕੁਛ ਵੀ ਬਣਾਇਆ ਉਹ ਕਦੇ ਵੀ ਗਲਤ ਨਹੀਂ ਹੋ ਸਕਦਾ। ਇਹ ਸਵਿਟਜ਼ਰਲੈਂਡ ਆ, ਇੱਥੇ ਦੀ ਜੰਨਤ ਦੇਖੋ ਤੁਸੀਂ। ਆਪਾਂ ਨੂੰ ਪਤਾ ਸਵਿਸ ਬੈਂਕ ਇੱਥੇ ਆ, ਲੋਕਾਂ ਦਾ ਕਾਲਾ ਧਨ ਇੱਥੇ ਪਿਆ, ਪਰ ਇੱਥੇ ਵੈਸੇ ਵੀ ਪਹਾੜ, ਇੱਥੇ ਦੇ ਘਰ ਬਾਰ, ਇੱਥੇ ਦੀ ਹਰਿਆਲੀ, ਇੱਥੇ ਦੇ ਪਾਣੀਆਂ ਦੇ ਝਰਨੇ ਦਿਲ ਨੂੰ ਟੁੰਬ ਲੈਂਦੇ ਆ। ਮਤਲਬ ਕਿ ਪਰਮਾਤਮਾ ਨੇ ਇਹਨੂੰ ਇੰਨਾ ਖੂਬਸੂਰਤ ਬਣਾਇਆ ਕਿ ਕਮਾਲ ਕਰਤੀ। ਪਰ ਆਪਾਂ ਨੂੰ ਪਤਾ ਵੀ ਜੋ ਚੀਜ਼ ਪਰਮਾਤਮਾ ਨੇ ਬਣਾਈ ਆ ਉਹ ਤਾਂ ਖੂਬਸੂਰਤ ਹੈ, ਪਰ ਇਨਸਾਨ ਜਦੋਂ ਵੀ ਕਦੇ ਕੁਛ ਬਣਾਉਂਦਾ ਤਾਂ ਉਹ ਇਨਸਾਨੀਅਤ ਦੇ ਲਈ ਖਤਰਾ ਹੀ ਹੁੰਦਾ। ਨਿਊਜ਼ੀਲੈਂਡ ਵਰਗੇ ਖੂਬਸੂਰਤ ਦੇਸ਼ ਦੇ ਵਿੱਚ ਰਹਿਣ ਵਾਲਾ ਇਹ ਡਾਕਟਰ, ਇਹਦਾ ਨਾਮ ਡਾਕਟਰ ਫਿਲਿਪ ਆ, ਤੇ ਇਸ ਬੰਦੇ ਨੇ ਇੱਕ ਐਸੀ ਮਸ਼ੀਨ ਬਣਾਈ ਆ ਜਿਹਦੇ ਵਿੱਚ ਲੋਕ ਆਪਦੀ ਮਰਜ਼ੀ ਦੇ ਨਾਲ ਆਤਮ ਹੱਤਿਆ ਕਰ ਸਕਦੇ, ਆਪਦੀ ਮੌਤ ਮਰ ਸਕਦੇ ਨੇ। ਤੇ ਇਹ ਜਿਹੜੀ ਮਸ਼ੀਨ ਆ, ਇਹਦੇ ਵਿੱਚ ਪੈ ਕੇ ਪਤਾ ਵੀ ਨਹੀਂ ਲੱਗਦਾ ਬੰਦੇ ਨੂੰ ਕਿ ਉਹ ਕਦੋਂ ਰੱਬ ਦੇ ਕੋਲੇ ਚਲਿਆ ਗਿਆ। ਸੋ ਇਹਨਾਂ ਨੇ, ਇਹ ਡਾਕਟਰ ਕਹਿੰਦਾ ਵੀ ਮੈਂ ਇਸ ਮਸ਼ੀਨ ਨੂੰ ਇਸ ਕਰਕੇ ਬਣਾਇਆ ਕਿ ਜਿਹੜੇ ਲੋਕ ਸਵੈ ਇੱਛਾ ਦੇ ਨਾਲ ਮਰਨਾ ਚਾਹੁੰਦੇ ਨੇ ਉਹ ਬਿਨਾਂ ਕਿਸੇ ਦੁੱਖ ਦਰਦ ਤੋਂ ਮਰ ਜਾਣ। ਉੱਨੀ ਸੌ ਬਿਆਲੀ ਦੇ ਵਿੱਚ ਇਹ ਲਾਅ ਬਣ ਗਿਆ ਸੀ ਵੀ ਬੰਦਾ ਆਪਣੀ ਇੱਛਾ ਦੇ ਨਾਲ ਮਰ ਸਕਦਾ। ਸੋ ਵੀਹ ਸੌ ਵੀਹ ਦੇ ਵਿੱਚ ਤੇਰ੍ਹਾਂ ਸੌ ਬੰਦਿਆਂ ਨੇ ਆਪਣੀ ਜਾਨ ਦਿੱਤੀ ਸੀਗੀ। ਪਰ ਸੋਚੋ, ਸਵਿਟਜ਼ਰਲੈਂਡ ਵਰਗੇ ਖੂਬਸੂਰਤ ਮੁਲਕ ਦੇ ਵਿੱਚ ਕੈਸੀ ਚੀਜ਼ ਦੀ ਕਿਸੇ ਨੇ ਕਾਢ ਕੱਢੀ ਆ ਜਾਂ ਕੈਸੀ ਚੀਜ਼ ਬਣਾਈ ਆ, ਕੈਸੀ ਮਸ਼ੀਨ ਬਣਾਈ ਆ। ਆਪਾਂ ਕਹਿ ਦਿੰਦੇ ਆ ਕਿ ਧਰਤੀ ਦੇ ਉੱਤੇ ਜੰਨਤ ਆ, ਪਰ ਇਸੇ ਜੰਨਤ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਇਹ ਰਸਤਾ ਚੁਣਿਆ। ਵੈਸੇ ਵੀ ਮੰਨਿਆ ਜਾਂਦਾ ਕਿ ਜਿਹੜੀ ਆਤਮ ਹੱਤਿਆ ਉਹ ਬੁਜ਼ਦਿਲ ਲੋਕ ਕਰਦੇ ਨੇ। ਇਹ ਜੀਵਨ ਸਾਨੂੰ ਬੜੀਆਂ ਘਾਲਣਾ ਘਾਲਣ ਤੋਂ ਬਾਅਦ, ਚੁਰਾਸੀ ਲੱਖ ਜੂਨ ਤੋਂ ਬਾਅਦ ਮਿਲਦਾ, ਤੇ ਇਹ ਜੀਵਨ ਬੜਾ ਖਾਸ ਆ। ਜਦੋਂ ਤੁਹਾਨੂੰ ਕੋਈ ਰਾਹ ਨਹੀਂ ਦੀਂਹਦਾ ਨਾ, ਤਾਂ ਫਿਰ ਤੁਹਾਨੂੰ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ। ਪਰ ਅੱਜ ਕੱਲ੍ਹ ਇੱਕ ਨਵਾਂ ਹੀ ਪੁੱਠਾ ਜਿਹਾ ਦੌਰ ਚੱਲਿਆ ਹੋਇਆ ਕਿ ਲੋਕ ਰੱਬ ਵੱਲ ਨੂੰ ਤੁਰਦੇ ਹੀ ਨਹੀਂ ਹੈਗੇ। ਲੋਕਾਂ ਨੇ ਨਵੇਂ ਨਵੇਂ ਰਾਹ ਲੱਭੇ ਹੋਏ ਨੇ। ਕੋਈ ਇਨਸਾਨ ਆ, ਉਹ ਆਪਣੀ ਹੋਂਦ ਜੋ ਉਹਨੂੰ ਪਰਮਾਤਮਾ ਨੇ ਬਣਾ ਕੇ ਭੇਜਿਆ, ਉਹ ਆਪਣੀ ਆਇਡੈਂਟੀਟੀ ਉਹ ਰੱਖਣੀ ਓ ਨਹੀਂ ਚਾਹੁੰਦਾ ਹੈਗਾ। ਉਹ ਨਵੀਂ ਨਵੀਆਂ ਚੀਜ਼ਾਂ ਦੇਖਣ ਨੂੰ, ਸੁਣਨ ਨੂੰ ਅੱਜ ਕੱਲ੍ਹ ਮਿਲਦੀਆਂ ਨੇ। ਇੱਥੇ ਤਾਂ ਬਾਹਰਲੇ ਮੁਲਕਾਂ ਦੇ ਵਿੱਚ ਇੱਥੋਂ ਤੱਕ ਦੇਖਣ ਨੂੰ ਮਿਲਦਾ ਵੀ ਇਨਸਾਨ ਨੇ ਜਿਹੜੇ ਉਹ ਕੋਈ ਕੁੱਤਾ ਬਣ ਗਿਆ, ਕੋਈ ਬਿੱਲਾ ਬਣ ਗਿਆ।
ਵਧਣਾ ਅਸੀਂ ਅੱਗੇ ਨੂੰ ਸੀਗਾ, ਪਰ ਜਾਣ ਅਸੀਂ ਪਿੱਛੇ ਨੂੰ ਲੱਗ ਗਏ ਹਾਂ। ਜਿਸ ਹਿਸਾਬ ਦੇ ਨਾਲ ਅਸੀਂ ਕਹਿੰਦੇ ਹਾਂ ਨਾ ਕਿ ਸਾਇੰਸ ਦਾ ਯੁੱਗ ਆ ਗਿਆ, ਤਾਂ ਬੇਸ਼ੱਕ ਅਸੀਂ ਅੱਜ ਬਹੁਤ ਸਾਇੰਸ ਦੇ ਵਿੱਚ ਅੱਗੇ ਵੱਧ ਗਏ, ਪਰ ਇਨਸਾਨੀਅਤ ਦੇ ਵਿੱਚ ਬਹੁਤ ਵੱਡੀ ਗਿਰਾਵਟ ਆ ਗਈ, ਅਸੀਂ ਬੜੇ ਥੱਲੇ ਡਿੱਗ ਪਏ ਹਾਂ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਵਾਹਿਗੁਰੂ ਨੇ ਜ਼ਿੰਦਗੀ ਬੜੀ ਖੂਬਸੂਰਤ ਬਣਾਈ ਆ। ਤੁਸੀਂ ਆਪਣੇ ਆਲੇ ਦੁਆਲੇ ਹਰ ਸ਼ੈ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਕਰ ਸਕਦੇ ਹੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।